ਅੱਜ ਬੜੀ ਖੁਸ਼ੀ ਦੀ ਖਬਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਲਾਨ ਟੈਨਿਸ ਜਿਹੜੀ ਗੇਮ ਦੇ ਵਿੱਚ ਸਾਡੇ ਰੋਪੜ ਦੇ ਇੱਕ ਨੌ ਬੱਚੇ ਨੇ ਨਾਮ ਰੋਸ਼ਨ ਕੀਤਾ ਰੋਪੜ ਦਾ, ਰੋਪੜ ਦਾ ਕੀ ਪੂਰੇ ਪੰਜਾਬ ਦੇ ਰੱਖ ਸਕਦੇ ਹਾਂ, ਕਹਿ ਸਕਦੇ ਹਾਂ, ਤੇ ਜਿਹਦਾ ਅੱਜ ਵਿਸ਼ੇਸ਼ ਸਵਾਗਤ ਜਿਹੜਾ ਡਾਕਟਰ ਸੁਧੀਰ ਦੇ ਹਸਪੀਟਲ ਹਸਪੀਟਲ ਵਿਖੇ ਜਿਹੜਾ ਏਕਨੂਰ ਚੈਰੀਟੇਬਲ ਟਰਸਟ ਤੇ ਦੂਸਰਾ ਲਾਇਨਸ ਕਲੱਬ ਵੱਲੋਂ ਇੱਕ ਵਿਸ਼ੇਸ਼ ਸਨਮਾਨ ਰੱਖਿਆ ਹੋਇਆ ਸੀਗਾ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬੇਟਾ ਹੈ। ਤੇ ਅ, ਅ, ਤੁਸੀਂ ਅ, ਅੱਜ ਕਿਵੇਂ ਮਹਿਸੂਸ ਕਰ ਰਹੇ ਹੋ ਵੀ ਤੁਹਾਡਾ ਅੱਜ ਮਾਨ ਸਨਮਾਨ ਹੋ ਰਿਹਾ ਰੋਪੜ ਦੇ ਵਿੱਚ?
ਮੈਂ ਬਹੁਤ ਖੁਸ਼ੀ ਖੁਸ਼ੀ ਦਾ ਉਹ ਮਹਿਸੂਸ ਕਰ ਰਿਹਾ ਕਿ ਮੈਂ ਪੰਜਾਬ ਲਈ ਕੁਝ ਕਰ ਸਕਿਆ।
ਜੀ, ਕਿਸ ਤਰ੍ਹਾਂ ਦੀ ਕੋਚਿੰਗ ਵਗੈਰਾ ਹੋਰ ਕਿਸ ਤਰ੍ਹਾਂ ਲੈਂਦੇ ਸੀ ਉਸ ਇਸ ਗੇਮ ਵਾਸਤੇ?
ਮੈਂ ਸਵੇਰੇ ਸਵੇਰੇ ਮੇਰਾ ਫਿਟਨੈਸ ਸੈਸ਼ਨ ਅਲੱਗ ਹੁੰਦਾ ਸੀ, ਟ੍ਰੇਨਿੰਗ ਸੈਸ਼ਨ ਅਲੱਗ ਹੁੰਦਾ, ਯੋਗਾ ਵਗੈਰਾ ਸੈਸ਼ਨ ਅਲੱਗ ਹੁੰਦਾ ਸੀ। ਮੇਰੇ ਕੋਚ ਅਤੇ ਮੇਰੇ ਸਕੂਲ ਦੀ ਸਪੋਰਟ ਦੇ ਨਾਲ ਮੈਂ ਇੱਥੇ ਤੱਕ ਪਹੁੰਚਿਆ।
ਕਿਹੜੇ ਕਿਹੜੇ ਸਕੂਲ ਦੇ ਸਟੂਡੈਂਟ ਹੋ ਤੁਸੀਂ?
Shivalik public school.
Shivalik public school. ਤੇ ਕਿ- ਕਿਹੜੀ ਕਲਾਸ ਦੇ ਵਿੱਚ?
ਮੈਂ ਨਾਈਨਥ 'ਚ ਪੜ੍ਹਦਾ।
ਨਾਈਨਥ ਪੜ੍ਹਦੇ ਹੋ।
ਹਾਂਜੀ।
ਤੇ ਇਸ ਗੇਮ ਦੀ ਪ੍ਰੈਕਟਿਸ ਜਿਹੜੀ ਹੈ ਨਾਲ ਨਾਲ ਕਰਦੇ ਰਹਿੰਦੇ ਸੀ?
ਹਾਂਜੀ, ਮੈਂ ਨਾਲ ਨਾਲ ਪ੍ਰੈਕਟਿਸ ਵੀ ਕਰ ਕਰਦਾ ਰਹਿੰਦਾ ਸੀ।
ਹੂੰ। ਤੇ ਡਾਕਟਰ ਸਾਹਿਬ, ਅੱਜ ਤੁਸੀਂ ਬੜਾ ਵਧੀਆ ਲੱਗਿਆ ਵੀ ਕੋਈ ਇਹਨਾਂ ਨੂੰ ਤੁਸੀਂ ਸਨਮਾਨ ਕੀਤਾ ਬੱਚੇ ਦਾ।
ਹਾਂ, ਅੱਜ ਬੜੀ ਖੁਸ਼ੀ ਦਾ ਸਮਾਂ ਹੈਗਾ ਤੇ ਦਿਨ ਵੀ ਹੈਗਾ ਕਿ ਧਰਮਪਾਲ ਜੀ ਦੇ ਪੋਤਰਾ ਜੀ, ਜੋ ਕਿ ਨੈਸ਼ਨਲ ਲੈਵਲ ਤੇ ਬੰਗਲੌਰ ਵਿਖੇ ਸਿਲਵਰ ਮੈਡਲ ਜਿੱਤ ਕੇ ਆਏ ਨੇ, ਤੇ ਇਹ ਸਾਡੇ ਇਲਾਕੇ ਵਾਸਤੇ, ਪੰਜਾਬ ਵਾਸਤੇ ਤੇ ਬੱਚਿਆਂ ਵਾਸਤੇ ਇੱਕ ਕਿਸਮ ਦਾ ਬੜਾ ਤਗੜਾ, ਮਤਲਬ ਉਹਨਾਂ ਵੱਲੋਂ ਵੀ ਇਹ ਇਹ ਇਨਸ਼ੋਰ ਕਰਦਾ ਵੀ ਉਹ ਵੀ ਇੱਦਾਂ ਹੀ ਮਿਹਨਤ ਕਰਕੇ ਆਪਣੇ ਇਲਾਕੇ ਦਾ ਨਾਮ, ਪਿੰਡ, ਸ਼ਹਿਰ ਦਾ ਨਾਮ ਉੱਚਾ ਕਰਨ। ਤੇ ਇਹਨੂੰ ਬੱਚੇ ਨੂੰ ਵੇਖ ਕੇ ਬਾਕੀ ਬੱਚਿਆਂ ਨੂੰ ਕਾਫੀ ਉਤਸ਼ਾਹ ਮਿਲੇਗਾ। ਤੇ ਮੈਂ ਸਮਝਦਾ ਵੀ ਸਮੁੱਚਾ ਲਾਇਨ ਕਲੱਬ ਜਿਹਨੇ ਇਹਨੂੰ ਆਨਰ ਕਰਕੇ ਛੋਟਾ ਜਿਹਾ ਬਹੁਤ ਵੱਡਾ ਉਪਰਾਲਾ ਕੀਤਾ।
ਜੀ, thank you, ਧੰਨਵਾਦ ਜੀ ਡਾਕਟਰ ਸਾਹਿਬ। ਤੁਹਾਡਾ ਬੇਟਾ ਜੀ?
ਨਹੀਂ, ਇਹ ਮੇਰਾ ਸਟੂਡੈਂਟ ਹੈ ਜੀ।
ਤੁਹਾਡਾ ਸਟੂਡੈਂਟ?
ਹਾਂ, ਮੈਂ ਫਿਜ਼ੀਕਲ ਲੈਕਚਰਰ ਹਾਂ ਡੀਪੀ ਸ਼ਿਵਾਲਿਕ ਪਬਲਿਕ ਸਕੂਲ 'ਚ।
ਜੀ।
ਤੇ ਮੈਨੂੰ ਬੜਾ ਖੁਸ਼ੀ ਹੁੰਦੀ ਹੈ ਕਿ ਸਾਡਾ ਸਟੂਡੈਂਟ ਤੇ ਸਕਸੈਸਫੁਲ ਹੋਇਆ ਹੈ। ਇਹ ਜਿਹੜਾ ਮੈਡਲ ਹੈ ਜੀ, ਪੰਜਾਬ 'ਚ ਪੰਜਾਬ ਦਾ ਮੈਡਲ ਹੈ, ਚਾਲੀ ਸਾਲ ਬਾਅਦ ਪੰਜਾਬ ਦਾ ਮੈਡਲ ਆਇਆ ਜੀ ਲਾਨ ਟੈਨਿਸ ਗੇਮ 'ਚ।
ਜੀ, ਵੈਰੀ ਵੈਰੀ ਜੀ।
ਚਾਲੀ ਸਾਲ ਬਾਅਦ। ਤੇ ਬੱਚਾ ਇਹ ਹੋਣਹਾਰ ਹੈ, ਪਰ ਮੈਂ ਇਹਦੀ ਜਿਹੜੀ
ਹਾਂ ਸਰ, ਤੁਸੀਂ ਟੀਚਰ ਹੋ?
ਹਾਂਜੀ, ਮੈਂ ਸਵਾਲਿਕ ਸਕੂਲ ਡੀਪੀ ਹਾਂ ਜੀ।
ਜੀ ਜੀ
ਇਹ ਸਾਡੇ ਸਟੂਡੈਂਟ ਹੈ ਜੀ।
ਜੀ।
ਇਹ ਬੱਚੇ ਬੱਚੇ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਮੈਨੂੰ ਬੜੀ ਖੁਸ਼ੀ ਹੈ ਕਿ ਬੱਚੇ ਨੇ ਇੰਨੀ ਵਧੀਆ ਪਰਫਾਰਮੈਂਸ ਦਿੱਤੀ, ਉੱਥੇ ਪਲੇਇੰਗ ਮੈਂਬਰ ਖੇਲਿਆ ਜੀ। ਇਹ ਜਿਹੜਾ ਪੰਜਾਬ ਦਾ ਮੈਡਲ ਹੈ, ਚਾਲੀ ਸਾਲ ਬਾਅਦ ਆਇਆ ਜੀ। ਪਹਿਲੇ ਚਾਲੀ ਸਾਲ ਪਹਿਲੇ ਮੈਡਲ ਆਇਆ ਸੀ, ਇਸ ਵਾਰ ਫੇਰ ਮੈਡਲ ਆਇਆ। ਇਹ ਬੱਚੇ ਦੀ ਦੇਣ ਹੈ ਜੀ ਅਤੇ ਬੱਚਾ ਬਹੁਤ ਹੋਣਹਾਰ ਹੈ। ਨਾਲ ਇਹ ਪੇਰੈਂਟਸ ਜਿਹੜੇ ਬਹੁਤ ਜ਼ਿਆਦਾ ਕੋਆਰਡੀਨੇਟ ਕਰਦੇ ਜੀ ਬੱਚੇ ਨੂੰ ਹੈਲਪ ਕਰਨ ਲਈ। ਅਤੇ ਨਾਲ ਹੁਣ ਸਭ ਤੋਂ ਜ਼ਿਆਦਾ ਧੰਨਵਾਦ ਕਰਾਂਗੇ ਡਾਕਟਰ ਸਾਹਿਬ ਦਾ ਅਤੇ ਲਾਇਨ ਕਲੱਬ ਦਾ, ਜਿਨ੍ਹਾਂ ਨੇ ਇਹ ਬੱਚੇ ਨੂੰ ਮੋਟੀਵੇਟ ਕੀਤਾ ਆਨਰ ਕਰਕੇ, ਅਤੇ ਬੱਚੇ ਆਉਣ ਵਾਲੇ ਟਾਈਮ 'ਚ ਮੋਟੀਵੇਟ ਹੋ ਕੇ ਹੋਰ ਵੀ ਪਰਫੋਰਮੈਂਸ ਦੇਗਾ।
Thank you, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਹਾਂ।
ਸਰ, ਤੁਹਾਡਾ ਪੁੱਤਰ ਹੈ ਜੀ?
ਕੋਚ ਸਾਹਿਬ ਦਾ ਮੇਰਾ ਪੁੱਤ।
ਨਹੀਂ, ਪਹਿਲਾਂ ਪੁੱਤਰ ਤੁਹਾਡਾ ਇਹ? ਆ ਜਾਓ ਫਿਰ ਜੀ। ਤੇ
ਹਾਂ, ਬੜੀ ਖੁਸ਼ੀ ਦੀ ਗੱਲ ਹੈ ਕਿ ਡਾਕਟਰ ਸਾਹਿਬ ਨੇ ਔਰ ਲਾਇਨਸ ਕਲੱਬ ਨੇ ਇਹ ਉਪਰਾਲਾ ਕੀਤਾ ਕਿ ਬੱਚੇ ਨੂੰ ਮੋਟੀਵੇਟ ਕਰ ਰਹੇ ਹੈ, ਔਰ ਸਾਡੀ ਮਨਸ਼ਾ ਇਹ ਹੈ ਕਿ ਇਸ ਬੱਚੇ ਨੂੰ ਨੈਸ਼ਨਲ ਲੈਵਲ ਤੱਕ ਤਾਂ ਚੱਲ ਚੱਲ ਗਿਆ, ਅਸੀਂ ਇਹਨੂੰ ਇੰਟਰਨੈਸ਼ਨਲ ਲੈਵਲ ਤੱਕ ਜਾਣ ਦੀ ਕੋਸ਼ਿਸ਼ ਕਰਾਂ ਲਿਜਾਣ ਦੀ ਕੋਸ਼ਿਸ਼ ਕਰਾਂਗੇ।
ਤਿੰਨ ਸੌ ਇੱਕੀ ਐਫ ਰੋਪੜ ਦੇ ਵੱਲੋਂ ਜਿਹੜਾ ਸਾਡੇ ਸ਼ਹਿਰ ਦਾ ਬੱਚਾ, ਸਾਡੇ ਲਾਇਨ ਧਰਮਪਾਲ ਜੀ ਦਾ ਗ੍ਰੈਂਡਸਨ, ਸਿਲਵਰ ਕੱਪ ਜਿੱਤ ਕੇ ਲਾਨ ਟੈਨਿਸ ਦੇ ਵਿੱਚ ਬੰਗਲੌਰ ਤੋਂ ਵਾਪਸ ਆਇਆ। ਅਸੀਂ ਅੱਜ ਇਸ ਨੂੰ ਹੌਸਲਾ ਅਫਜ਼ਾਈ ਵਾਸਤੇ ਸਾਰੇ ਇਕੱਠੇ ਹੋਏ ਹਾਂ, ਲਾਇਨ ਕਲੱਬ ਦੇ ਮੈਂਬਰ, ਔਰ ਇਸ ਬੱਚੇ ਨੂੰ ਪਰਮਾਤਮਾ ਨੂੰ, ਵਾਹਿਗੁਰੂ ਨੂੰ ਬੇਨਤੀ ਕਰਾਂਗੇ ਕਿ ਜਿੱਦਾਂ ਲਾਇਨ ਧਰਮਪਾਲ ਜੀ ਦਾ ਸੁਪਨਾ ਹੈ ਕਿ ਇੰਟਰਨੈਸ਼ਨਲ ਲੈ ਕੇ ਜਾਣਾ, ਤੇ ਸਾਡੀ ਉਹ ਡਾਕਟਰ ਸੁਰਜੀਤ ਸਿੰਘ ਦੀ ਉਹ ਪੂਰੇ ਲਾਇਨ ਕਲੱਬ ਦੀ ਟੀਮ ਵੱਲੋਂ ਧਰਮਪਾਲ ਜੀ ਦੀਆਂ ਜੋ ਮਨ 'ਚ ਸੋਚਾਂ ਨੇ, ਉਹਦੇ ਲਈ ਅਸੀਂ ਅਰਦਾਸ ਕਰਾਂਗੇ ਕਿ ਉਹਨਾਂ ਦੀਆਂ ਆਸਾਂ ਪੂਰੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ, ਧੰਨਵਾਦ ਜੀ ਸਾਰਿਆਂ ਦਾ ਤੇ ਪੇਰੈਂਟਸ ਦਾ। ਪੇਰੈਂਟਸ
हाँ हाँ जी सर, मैं
थोड़ा सा आप भी बताइए जरा लड़के को बारे में।
अ, मैं सर बताऊंगा तो ये मतलब मेरे को तो बहुत खुशी हुई कि हमारा पहली मतलब पहला एक इसका टूर्नामेंट। ਬਹੁਤ ਖੁਸ਼ ਹਾਂ ਜੀ ਤੇ ਬੱਚੇ ਨੇ ਬਹੁਤ ਅੱਛੀ ਪਰਫਾਰਮੈਂਸ ਦਿੱਤੀ ਹੈ ਤੇ ਇਹਦਾ ਵੀ ਹਜੇ ਪਹਿਲਾ ਸਾਲ ਸੀਗਾ, ਇਹਨੇ ਪਹਿਲੀ ਵਾਰੀ ਨੈਸ਼ਨਲ ਵਿੱਚ ਪਾਰਟੀਸਪੇਟ ਕੀਤਾ ਸੀਗਾ ਤੇ ਇਹਦਾ ਸਿਲਵਰ ਮੈਡਲ ਆਇਆ ਤੇ ਮੈਂ ਬਹੁਤ ਖੁਸ਼ ਹਾਂ। ਅੱਗੇ ਮੈਂ ਮਿਹਨਤ ਕਰਾਂਗੇ ਹੋਰ ਇਹਦੇ ਨਾਲ ਤੇ ਇਹ ਵੀ ਬਹੁਤ ਮਿਹਨਤ ਕਰਦਾ ਹੈ ਤੇ ਆਪਾਂ ਇੰਟਰਨੈਸ਼ਨਲ ਲੈਵਲ ਤੇ ਜਾਵਾਂਗੇ।